ਪਾਰਟੀ ਬਦਲੀ ਪਰ ਲੋਕਾਂ ਨੇ ਸਾਥ ਇੱਕ ਹਮਾਇਤ ਦੇ ਤੌਰ ਤੇ ਦਿੱਤਾ ਕਿ ਨਹੀਂ ਯਾਰ, Dimpy Dhillon ਨੇ ਬੜੀ ਮਿਹਨਤ ਕੀਤੀ ਇੰਨੇ ਟਾਈਮ ਤੋਂ, ਤਾਂ ਉਹਨਾਂ ਨੂੰ ਜਿਤਾਉਣਾ ਚਾਹੀਦਾ। ਕੀ ਕਹਿਣਾ ਚਾਹੋਗੇ ਸਰ?
ਬਾਈ ਜੀ, ਸਾਨੂੰ ਦੋ ਹਜ਼ਾਰ ਸੱਤ ਦੇ ਅਸੀਂ ਜਿੱਤੇ ਹੋਏ ਆ ਜੀ। ਸਤਾਰਾਂ ਸਾਲ ਬਾਅਦ ਅਸੀਂ ਅੱਜ ਦੁਬਾਰਾ ਜਸ਼ਨ ਮਨਾਵਾਂਗੇ ਇਸੇ ਸਕੂਲ 'ਚ ਹੀ। ਦੋ ਹਜ਼ਾਰ ਸੱਤ 'ਚ ਮਨਪ੍ਰੀਤ ਬਾਦਲ ਜਿੱਤੇ ਸੀ shiromani_akali_dal ਵੱਲੋਂ। ਫਿਰ ਅਸੀਂ ਬਾਰਾਂ 'ਚ ਵੀ ਹਾਰ ਗਏ ਜੀ, ਸਤਾਰਾਂ 'ਚ ਵੀ ਹਾਰ ਗਏ ਜੀ, ਬਾਈ 'ਚ ਵੀ ਹਾਰ ਗਏ ਜੀ। ਪਰ ਉਹ ਪ੍ਰਮਾਤਮਾ ਦੀ ਕਿਰਪਾ ਨਾਲ, ਉਹਨਾਂ ਦੇ ਆਸ਼ੀਰਵਾਦ ਨਾਲ ਲੱਗੇ ਰਹੇ ਜੀ, ਤੇ ਅੱਜ ਸ਼ਾਇਦ ਚੌਵੀ 'ਚ ਮਹਾਰਾਜ ਹਜੇ ਅੱਠ ਛੇ ਸੱਤ ਰਾਉਂਡ ਪਏ ਆ, ਪ੍ਰਮਾਤਮਾ ਫਤਿਹ ਬਖਸ਼ੂਗਾ ਜੀ, ਐਂਡ ਬੜੀ ਵਧੀਆ ਫਤਿਹ ਬਖਸ਼ੂਗਾ ਜੀ।
ਕੀ ਲੱਗਦਾ ਫੈਕਟਰ ਕੀ ਚੱਲਿਆ? ਇਹ ਇਹ ਹਮਦਰਦੀ ਫੈਕਟਰ ਚੱਲਿਆ ਜਾਂ ਤੁਹਾਨੂੰ ਲੱਗਦਾ ਸੀਗਾ ਕਿ ਨਹੀਂ ਇਸ ਵਾਰ ਕੁਝ ਵੱਖਰਾ ਹੋਊਗਾ? ਤੁਹਾਨੂੰ ਤੁਹਾਡੇ ਦਿਮਾਗ ਦੇ ਵਿੱਚ ਕੀ ਆ ਰਿਹਾ ਕਿ ਕਿਹੜੀ ਐਸੀ ਚੀਜ਼ ਸੀ ਕਿ ਲੀਡ ਵੀ ਬਹੁਤ ਜ਼ਿਆਦਾ, ਪੰਦਰਾਂ ਹਜ਼ਾਰ ਦੇ ਕਰੀਬ ਲੀਡ ਵੀ ਹੋਣਾ, ਬਾਰਾਂ ਚੌਦਾਂ ਹਜ਼ਾਰ ਦੇ, ਇੱਕ ਵੱਡੀ ਵੱਡੀ ਗੱਲ ਹੈ।
ਬਾਰਾਂ ਚੌਦਾਂ ਨਹੀਂ ਸਰ, ਵੀਹ ਟੱਪੂਗੀ। ਬਾਰਾਂ ਚੌਦਾਂ ਤਾਂ ਹੁਣ ਹੋ ਗਈ, ਅੱਠਵੇਂ ਨੌਵੇਂ ਰਾਉਂਡ 'ਚ ਚੌਦਾਂ ਜਾਂ ਪੰਦਰਾਂ ਹੋ ਜੂਗੀ। ਜਿਹੜੇ ਮੈਂ ਹੁਣ ਅੰਦਰ ਨੌਵੇਂ ਰਾਉਂਡ 'ਚੋਂ ਆਇਆ, ਹਜੇ ਤਿੰਨ ਚਾਰ ਰਾਉਂਡ ਪਏ ਆ। ਮੇਰਾ ਖਿਆਲ ਪ੍ਰਮਾਤਮਾ ਮਿਹਰ ਕਰੇ ਪੰਜ ਛੇ ਹਜ਼ਾਰ, ਇੱਕੀ ਬਾਈ ਹਜ਼ਾਰ ਤੇ ਜਾਵਾਂਗੇ ਜੀ, ਕਰੀਬ ਕਰੀਬ ਜਾਵਾਂਗੇ ਜੀ।
ਫੈਕਟਰ ਕਿਹੜਾ ਨਜ਼ਰ ਆ ਰਿਹਾ?
ਫੈਕਟਰ ਇਹ ਹੈ ਬਾਈ ਜੀ, ਗੱਪ ਕਿੰਨਾ ਕੁ ਚਿਰ ਸੁਣਨਗੇ ਲੋਕ ਜੀ? ਕੰਮ ਕਰਕੇ ਦਿਖਾਓ, ਫਿਰ ਕੰਮ ਫਿਰ ਲੋਕ ਵੋਟ ਪਾਉਂਦੇ ਆ। ਆ ਦੇਖੋ ਪਟਾਕੇ ਚੱਲਦੇ, ਕੰਮ ਕੀਤਾ ਤਾਂ ਫਿਰ ਵੋਟਾਂ ਪਈਆਂ ਜੀ।
ਤੁਸੀਂ ਅੰਦਰ ਸੀ ਕਾਊਂਟਿੰਗ ਸੈਂਟਰ ਦੇ, ਰਾਜਾ ਵੜਿੰਗ ਨੂੰ ਮਿਲੇ, ਬੈਠੇ ਸੀ?
ਨਹੀਂ, ਉਹ ਆਇਆ ਨਹੀਂ ਜੀ, ਰਾਜਾ ਵੜਿੰਗ ਨਹੀਂ ਆਇਆ। ਰਾਜਾ ਵੜਿੰਗ ਦੇ ਸਾਲਾ ਸਾਹਿਬ ਹੈਗੇ ਆ ਜੀ Dimpy ਜੀ, ਉਹਨਾਂ ਦੇ ਰਿਸ਼ਤੇਦਾਰ ਹੋਰ ਬੜੇ ਹੈਗੇ ਆ, ਉਹਨਾਂ ਦੇ ਮਾਮਾ ਜੀ ਹੈਗੇ ਆ, ਤੇ ਮੈਂ ਕਈਆਂ ਨੂੰ ਜਾਣਦਾ ਵੀ ਨਹੀਂਗਾ ਜੀ। ਹੈਗੇ ਆ, ਸਾਰੇ ਬੈਠੇ ਆ ਜੀ, ਪਰ ਹੁਣ ਤਾਂ ਮਤਲਬ ਸਮਝ ਗਏ ਜੀ।
ਵੇਟ ਕਰਦੇ ਸੀ ਕਿ ਰਾਜਾ ਆਉਣਗੇ, ਸਾਹਮਣੇ ਬੈਠਾਂਗੇ, ਦੇਖਾਂਗੇ ਕਿ ਕੀ ਮਾਹੌਲ ਹੈ ਆਹਮਣੇ ਸਾਹਮਣੇ।
ਬਾਈ ਜੀ, ਅਸੀਂ ਤਾਂ ਆਉਣਾ ਹੀ ਸੀ ਜੀ, ਆਉਂਦਾ ਤਾਂ ਆਉਂਦਾ ਜੀ, ਉਹ ਨਹੀਂ ਆਉਂਦਾ ਤਾਂ ਉਹਦੀ ਮਰਜ਼ੀ ਜੀ, ਸਾਨੂੰ ਉਹਦੇ ਨਾਲ ਕੋਈ ਬਾਹਲਾ ਨਹੀਂ ਹੁੰਦਾ ਜੀ।
ਅੱਛਾ, ਜ਼ਿੰਮੇਵਾਰੀ ਬਹੁਤ ਵੱਡੀ ਪੈ ਪੈ ਗਈ ਤੁਹਾਡੇ ਪਰਿਵਾਰ ਤੇ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਉਮੀਦ ਬਣ ਗਈ ਇੱਕ। ਦੇਖੋ ਜੋ ਬਾਹਰ ਮਾਹੌਲ ਹੈ, ਉਹ ਲੋਕਾਂ ਦਾ ਮਾਹੌਲ ਇਹ ਚਾਹੁੰਦਾ ਹੈ ਕਿ ਦੋ ਸਾਲਾਂ ਦੇ ਵਿੱਚ ਸਾਨੂੰ ਉਸ ਉਮੀਦ ਤੇ ਖਰੇ ਖਰਾ ਉਤਰੇ Dimpy ਪਰਿਵਾਰ, ਤਾਂ ਕਿਵੇਂ ਖਰੇ ਉਤਰੋਗੇ? ਔਰ ਬਹੁਤ ਵੱਡੀ ਜ਼ਿੰਮੇਵਾਰੀ ਹੈ।
ਬਿਲਕੁਲ ਉਤਰਾਂਗੇ ਬਾਈ ਜੀ। ਇੱਕੋ ਹੀ ਵਾਅਦਾ ਲਿਆ ਆਮ ਆਦਮੀ ਪਾਰਟੀ ਤੋਂ ਵੀ ਜਿੰਨੇ ਭਰਾ ਸਾਡੇ ਨਾਲ ਇੱਥੇ ਤੁਰੇ ਫਿਰਦੇ ਆ ਸਾਡੇ, ਜਿਹੜੇ ਸਾਨੂੰ ਮੋੜ ਦਿਓ, ਸਾਡਾ ਕੋਈ ਕੰਮ ਨਹੀਂਗਾ ਪਰਸਨਲੀ, ਸਾਡਾ ਜਿਹੜੇ ਲੋਕਾਂ ਦੇ ਕੰਮ ਆ ਸਕੀਏ, ਇਹ ਇਹੀ ਮੰਗਦੇ ਆ ਜੀ।
ਜਦੋਂ ਮੰਤਰੀ ਬਣੇ ਰਾਜਾ ਵੜਿੰਗ ਤੇ ਬਹੁਤ ਕੁਝ ਹੋਇਆ, ਉਹ ਕਹਿੰਦੇ ਕਿ ਬੜੀਆਂ ਨਜਾਇਜ਼ ਬੱਸਾਂ ਚੱਲਦੀਆਂ ਸੀ, ਅਸੀਂ ਦੇਖੋ ਠੱਲ ਪਾਤੀ। ਹੁਣ ਦੋ ਸਾਲਾਂ ਦੇ ਵਿੱਚ ਕਿਤੇ ਬਦਲੇ ਦੀ ਰਾਜਨੀਤੀ ਵਾਲਾ ਮਾਹੌਲ ਤਾਂ ਨਹੀਂ ਹੋਊਗਾ, ਜਾਂ ਜਾਂ ਤੁਹਾਨੂੰ ਲੱਗਦਾ ਹੈ ਕਿ ਵਾਰੀ ਤਾਂ ਆਵੇ, ਇੱਕ ਵਾਰ ਮੌਕਾ ਤਾਂ ਮਿਲੇ, ਫਿਰ ਤੈਨੂੰ ਵੀ ਦੇਖ ਲਾਂਗੇ?
ਨਹੀਂ ਬਾਈ ਜੀ, ਕੋਈ ਵੈਂਡੇਟਾ ਨਹੀਂ, ਜੋ ਉਹਨਾਂ ਨੂੰ ਚੰਗਾ ਲੱਗਿਆ ਉਹਨਾਂ ਨੇ ਕਰਤਾ ਜੀ। ਅਸੀਂ ਨਹੀਂ ਇਹੋ ਜਿਹਾ ਕੁਝ ਕਰਨਾ ਜੀ, ਜੋ ਹੈ ਸਾਹਮਣੇ ਹੀ ਹੈ ਜੀ, ਬਸ ਇਹੋ ਜਿਹਾ ਕੋਈ ਵੈਂਡੇਟਾ ਨਹੀਂ ਕਰਨਾ ਜੀ। ਹਾਂਜੀ, thank you.
ਤਾਂ ਸਨੀ ਢਿੱਲੋਂ ਸਨੀ ਢਿੱਲੋਂ ਕਹਿੰਦੇ ਆ ਕਿ ਠੀਕ ਹੈ, ਸਤਾਰਾਂ ਸਾਲ ਬਾਅਦ ਜਾ ਕੇ ਕਿਤੇ ਮੌਕਾ ਮਿਲਿਆ, ਔਰ ਉਹ ਕਹਿੰਦੇ ਨੇ ਕਿ ਜੇ ਮੌਕਾ ਮਿਲਿਆ ਤਾਂ ਲੋਕਾਂ ਦੇ ਕੰਮ ਅਸੀਂ ਪਹਿਲ ਦੇ ਆਧਾਰ ਤੇ ਜ਼ਰੂਰ ਆਵਾਂਗੇ। ਆਪਣੇ ਸਹਿਯੋਗੀ ਹਰਵਿੰਦਰ ਬਲ ਦੇ ਨਾਲ ਮੈਂ ਰਵੀ ਸੰਗਰਾਉਰ the unmute, Gidderbaha.